ਮਾਚਿਸ ਦੀ ਤੀਲੀ ਨਹੀਂ ਜਲਾ ਸਕਦੇ ਸੀ ਅਸੀਂ। ਜੇ ਕੋਈ ਬੀੜੀਆਂ ਪੀਣ ਵਾਲਾ ਜਾਂ ਸਿਗਰਟ ਪੀਣ ਵਾਲਾ ਬੰਦਾ ਹੁੰਦਾ ਸੀ ਨਾ, ਉਹਦੇ ਵਿਚਾਰੇ ਨੂੰ ਮੁਸੀਬਤ ਪੈ ਜਾਂਦੀ ਸੀ।
ਹੁਣ ਦੇਖੋ ਨਾ, ਵਹੀਕਲ ਟ੍ਰੈਫਿਕ ਸਾਰਾ ਚੱਲ ਰਿਹਾ।
ਹਾਂ, ਤੇ ਬਲੈਕ ਆਊਟ ਦਾ ਇਹਦੇ ਫਾਇਦਾ ਹੀ ਕੋਈ ਨਹੀਂ ਹੈ ਇਸ ਹਿਸਾਬ ਨਾਲ ਤਾਂ, ਕਿਉਂਕਿ ਜਿਹੜੀ ਛੋਟੀ ਜਿਹੀ ਲਾਈਟ ਹੈ ਨਾ।
है और ये कौन सी जगह है?
ਮੇਰਾ ਨਾਮ ਕੁਲਵੀਰ ਸਿੰਘ ਹੈ ਜੀ। ਇਹ ਕਾਕੇ ਦਾ ਢਾਬਾ ਹੈ ਤੇ ਕੈਂਟ ਦੇ ਵਿੱਚ ਸਥਿਤ ਹੈ। ਇਹ ਬਿਲਕੁਲ ਆਪੋਜੀਟ ਕਚਹਿਰੀਆਂ ਦੇ ਨੇੜੇ ਹੈ।
आज सर क्या हुआ है नौ बजे से लेकर साढ़े नौ बजे?
आज इन्होंने ब्लैक आउट का एक निरीक्षण किया है, भाई देखते हैं कितना का सहयोग मिलता है, लेकिन सहयोग तो पूरा रहा है मेरे ओर से, मेरे हिसाब से तो बहुत बिल्कुल रहा है। घरों की लाइटें और बाज़ार की लाइटें, जो हमारे ढाबे वालों की सबकी लाइटें बंद सी बिल्कुल थी। लेकिन थोड़ा सा मेरे को इस गल का महसूस हुआ है कि कारें वगैरह या स्कूटर वगैरह की लाइटें जो जब चलते रहे हैं, ये अच्छा नहीं लगा। लेकिन ब्लैक आउट में तो ये चाहिए था कि एक माचिस की तीली भी नहीं जलनी चाहिए थी मेरे हिसाब से। जैसे मैंने इकहत्तर की लड़ाई में देखी थी ना ब्लैक आउट, सात दिन मैंने देखी थी, तो उसके हिसाब से तो ये देखा मैंने कि ब्लैक आउट का कोई मकसद या बना नहीं पूरा सर। तो बाकी दुकानों से, घरों से तो बिल्कुल पूरा सहयोग है और हम सरकार के साथ खड़े हैं, बिल्कुल खड़े हैं। और हम नहीं चाहते कि किसी तरह का कोई ऐसा भी सरकार का उल्लंघन किया जावे, सरकार के साथ खड़े हैं।
ये मॉक ड्रिल की गई है, ये रिहर्सल की गई थी?
ये रिहर्सल ही लग रही है, ये हमको तो रिहर्सल ही लग रही है जी। बिल्कुल।
कंटोनमेंट बोर्ड के तरफ से की गई है?
हाँ जी, हाँ जी, कैंट बोर्ड की तरफ से।
क्या नाम है सर आपका?
मेरा नाम कुलवीर सिंह है, काके का।
ਜਾ ਰਹੀ ਹੈ ਔਰ ਕੀ ਇੰਤਜ਼ਾਮ ਕੀਤੇ ਗਏ ਨੇ ਔਰ ਕੀ ਹਦਾਇਤਾਂ ਦਿੱਤੀਆਂ ਜਾ ਰਹੀਆਂ?
ਇਹ ਨੌਂ ਤੋਂ ਸਾਢੇ ਨੌਂ ਦੇ ਦਰਮਿਆਨ ਕਰਾਈ ਜਾ ਰਹੀ ਹੈ ਜੀ। ਲਾਈਟਾਂ ਵੇਖੋ ਪੂਰੀ ਤਰ੍ਹਾਂ ਬੰਦ ਕਰ ਦੇਣ, ਲੋਕ ਵੀ ਕਾਫੀ ਸਹਿਯੋਗ ਦੇ ਰਹੇ ਨੇ।
ਮਾੜਾ ਪਿੱਛੇ ਕਰੀ ਮੋਬਾਈਲ।
ਜੇਕਰ ਕੋਈ ਬਾਈ ਚਾਂਸ ਜਿਹਨੂੰ ਨਹੀਂ ਪਤਾ, ਕੋਈ ਲਾਈਟ ਜਗਾ ਕੇ ਜਾਂਦਾ, ਉਹ ਅਸੀਂ ਆਫ ਕਰਾ ਰਹੇ ਹਾਂ। ਸਾਡੀ ਪੁਲਿਸ ਪੂਰੀ ਡਿਊਟੀ ਕਰ ਰਹੀ ਹੈ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਜੀ?
ਨੌਂ ਤੋਂ ਸਾਢੇ ਨੌਂ ਜੀ।
ਕੀ ਕੀ ਇਹਤਿਆਤਨ, ਇਹ ਕਿਹੜਾ ਏਰੀਆ ਹੈਗਾ ਹੈ ਔਰ ਕਿੱਥੇ ਕਿੱਥੇ ਇਹ ਕਿੰਨੀ ਕਿੰਨੀ ਸਿਕਿਉਰਿਟੀ ਲੱਗੀ ਹੈ ਤੁਹਾਡੀ?
ਇਹ ਸਾਰਾ ਕੰਟੋਨਮੈਂਟ ਦਾ ਜਿੰਨਾ ਵੀ ਏਰੀਆ ਹੈ ਜੀ, ਉਹਦੇ ਵਿੱਚ ਵੇਖੋ ਅਸੀਂ ਵੀ ਆ ਰਹੇ ਸੀ, ਗੱਡੀ ਦੀ ਲਾਈਟ ਆਫ ਕੀਤੀ ਹੋਈ ਸੀ। ਬਾਕੀ ਸਾਰੇ ਜੁਗਤਾਂ ਦੇ ਵਿੱਚ ਸਾਡੀ ਸਾਰੀ ਫੋਰਸ ਲੱਗੀ ਆ, ਵੇਖੋ ਤੁਸੀਂ ਫੋਰਸ ਖੜੀ ਹੈ ਜੀ।
ਤੁਹਾਡੇ ਵੱਲੋਂ ਕਿਹੋ ਜਿਹੇ ਇੰਤਜ਼ਾਮ ਕੀਤੇ ਗਏ ਨੇ?
ਸਾਡੇ ਵੱਲੋਂ ਇਹੀ ਕਿਹਾ ਗਿਆ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵੀ ਲਾਈਟਾਂ ਆਫ ਰੱਖੋ, ਔਰ ਉਹਨਾਂ ਨੇ ਕਰ ਦਿੱਤੀਆਂ। ਲਾਈਟ ਵੇਖੋ ਸਾਰੀ ਆਫ ਹੈ, ਤੁਸੀਂ ਸਾਰੇ ਦਿਖਾ ਸਕਦੇ ਹੋ।
ਤੁਹਾਡਾ ਕਿਹੜਾ ਇਲਾਕਾ ਹੈ?
ਸਰ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ ਤੇ ਆਪਣਾ ਕਾਕੇ ਦਾ ਢਾਬਾ ਸਰ ਇੱਥੇ। ਇਹ ਕੈਂਟ ਬੋਰਡ ਵੱਲੋਂ ਮੌਕ ਡਰਿਲ ਕੀਤੀ ਗਈ ਹੈ ਜੀ। ਅੱਜ ਇੱਥੇ ਸਾਰਾ ਬਲੈਕ ਆਊਟ ਦਾ ਉਹਨਾਂ ਨੇ ਮੈਸੇਜ ਪਾਇਆ ਸੀਗਾ ਸਾਰਿਆਂ ਨੂੰ। ਤੇ ਹਾਂਜੀ ਹਾਂਜੀ, ਪੂਰਾ ਸਮਰਥਨ ਦਿੱਤਾ ਜੀ ਪੂਰੇ ਦੁਕਾਨਦਾਰਾਂ ਨੇ, ਘਰਾਂ ਨੇ, ਸਭ ਨੂੰ ਪੂਰਾ ਸਮਰਥਨ ਮਿਲਿਆ ਜੀ ਉਹਨਾਂ ਨੂੰ।
ਤਾਂ ਬਲੈਕਆਊਟ ਹੋਇਆ ਫਿਰ?
ਇਹ ਇੱਕ ਇੱਕ ਰਿਹਰਸਲ ਹੈ, ਮਤਲਬ ਕਿ ਜਿਸ ਦੇ ਸਿਚੁਏਸ਼ਨ ਬਣੀ ਹੋਈ ਹੈ ਲੜਾਈ ਦੀ, ਉਸ ਲਈ ਇਹ ਇੱਕ ਰਿਹਰਸਲ ਉਹਨਾਂ ਨੇ ਕਰਵਾਈ ਹੈ ਜੀ।
ਇਹ ਦੁਕਾਨਾਂ ਤੇ ਲਾਈਟਾਂ ਬੰਦ ਸੀ, ਘਰਾਂ ਦੀ ਲਾਈਟਾਂ ਬੰਦ ਸੀਗੀਆਂ?
ਹਾਂਜੀ ਸਰ, ਹਾਂਜੀ, ਪੂਰਾ ਸਮਰਥਨ ਜੋ ਵੀ ਮਤਲਬ ਕਿ ਮੈਸੇਜ ਸਾਨੂੰ ਆਇਆ ਸੀਗਾ, ਪੂਰਾ ਸਮਰਥਨ ਜੋ ਆਪਣਾ ਕੈਂਟ ਬੋਰਡ ਨੂੰ, ਫੌਜ ਨੂੰ, ਸਭ ਨੂੰ ਦਿੱਤਾ ਜੀ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਅੰਮ੍ਰਿਤਪਾਲ ਹੈ ਜੀ।